ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਦੋ ਵੈੜਾਂ ਆ ਗਈਆਂ ਵੀਰੇ ਕੋਲੇ, ਤਾਜ਼ੀਆਂ ਸੂਈਆਂ ਨੇ ਵੀਰਿਓ। ਤਾਂ ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰੇ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ Kuljinder ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਜੀ?
ਬੜੀ ਬਾਬੇ ਨਾਨਕ ਦੀ ਕਿਰਪਾ ਭਾਜੀ।
ਚਲੋ ਵਧੀਆ ਵੀਰੇ।
ਹਾਂਜੀ ਹਾਂਜੀ।
ਹਾਂ, ਨਾਂ ਦੱਸੀ ਵੀਰੇ ਆਪਦਾ।
ਨਾਮ ਭਾਜੀ ਆਪਣਾ ਦਿਲਪ੍ਰੀਤ ਸਿੰਘ, ਪਿੰਡ ਬਟਾਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਜੇ।
ਹਾਂਜੀ, ਠੀਕ ਹੈ ਜੀ,
ਖਿਲਚੀਆਂ ਦੇ ਨੇੜੇ, ਖਿਲਚੀਆਂ ਆਪਾਂ 2 ਕਿਲੋਮੀਟਰ ਜੇ ਤੇ ਰਈਏ ਜੇ ਆਪਾਂ ਖਿਲਚੀਆਂ ਦੇ ਵਿਚਕਾਰ ਜੇ ਡੇਰਾ ਆਪਣਾ ਭਾਜੀ।
ਠੀਕ ਹੈ ਜੀ।
ਪਿੰਡ ਬਟਾਰੀ ਤੋਂ ਬਾਹਰ ਵਾਲਾ ਡੇਰਾ ਜੇ ਆਪਣਾ ਖਿਲਚੀਆਂ ਦੇ।
ਫੋਨ ਨੰਬਰ ਵੀਰੇ?
ਮੋਬਾਈਲ ਨੰਬਰ ਆਪਣਾ ਭਾਜੀ 9501082530 ਤੇ WhatsApp ਚੱਲਦਾ ਜੀ।
ਠੀਕ ਆ।
ਹਾਂਜੀ ਹਾਂਜੀ।
ਤਾਂ ਵੀਰੇ ਰੇਟ ਕਿਦਾਂ? ਦੋ ਵੈੜਾਂ ਆ ਗਈਆਂ ਹਨਾ, ਤਾਂ ਰੇਟ ਜਾਇਜ਼ ਬਿਲਕੁਲ।
ਨਿੱਕੇ ਨਿੱਕੇ ਕਰਨੇ ਭਾਜੀ ਆਪਾਂ ਜੈ ਜੈ ਜੀ।
ਕਿਆ ਬਾਤ ਹੈ।
ਹਾਂਜੀ ਹਾਂਜੀ।
ਤਾਂ ਪਹਿਲੇ ਨੰਬਰ ਤੇ ਆ ਗਈ ਵੀਰੇ ਝੁੰਗੀ ਵੈੜ,
ਤੇ ਭਾਈ ਹਾਂਜੀ, ਪਹਿਲਾ ਸੂਆ ਸੂਈ, ਮੂੰਹੋਂ ਚਾਰ ਦੰਦ ਆ ਭਾਜੀ।
ਮੂੰਹੋਂ ਚਾਰ ਦੰਦ, ਪਹਿਲਾ ਸੂਆ,
ਪਹਿਲਾ ਸੂਆ, ਥਣ ਤੋਂ ਹਲ ਵੱਛੀ ਨੂੰ ਕਿੱਡਾ ਚੰਗਾ ਲੱਗਾ।
ਥਣ ਬੜਾ ਸਪੈਸ਼ਲ ਲੱਗਿਆ।
ਹਾਂਜੀ ਹਾਂਜੀ। ਦੁੱਧ ਵੱਛੀ ਹੋਊਗਾ 16 ਕਿਲੋ, 15 ਕਿਲੋ ਦੀ ਗਰੰਟੀ ਤੇ ਵੱਛੀ ਭੇਜਾਂਗੇ।
16 ਕਿਲੋ, ਠੀਕ ਹੈ ਜੀ, ਠੀਕ ਹੈ। ਬੱਚਾ ਕੀ ਪਾਇਆ ਨੇ ਵੀਰੇ?
ਬੱਚਾ ਇਹ ਭਾਈ 10ਵਾਂ ਦੇ ਨਾਲ ਸੂਈ ਨੂੰ ਜੇ।
10ਵਾਂ ਦਿਨ ਸੂਈ ਨੂੰ।
ਹਾਂਜੀ, ਬੱਚੇ ਨਾਲ ਕਰਦੇ ਵਿੱਚ ਥੋੜਾ ਜਿਹਾ
ਹਾਂ ਬਿਲਕੁਲ, ਤੋਰੋ ਵੀਰੇ, ਤੋਰੋ, ਤੋਰ ਲਓ, ਤੋਰ ਲਓ।
ਬੱਚਾ ਨਾਲ ਤੋਰ ਲਾ।
ਤਾਂ ਵੇਖੋ ਵੀਰੇ, ਝੁੰਗੀ ਵੈੜ ਆ, ਲੰਮੀ ਬੇਲ ਆ, ਕੱਦ ਕਾਠ ਵਾਲੀ ਆ, ਥਣ ਥੁਣ ਬੜਾ ਪਿਆਰਾ ਲੱਗਿਆ। ਤਾਂ ਚੈੱਕ ਕਰ ਲਓ, ਪਹਿਲਾ ਸੂਆ ਸੂਈ ਆ, ਵੱਡੀ ਵੈੜ ਆ,
ਗੱਲਾਂ ਨਾਲ ਨਹੀਂ ਕਹਿੰਦੀ ਵੀ ਚਾਰ ਦੰਦ ਆ, ਚੌਗੀ ਚੌਗੀ ਆ, ਆ ਵੇਖ ਲਓ।
ਚਾਹੇ ਝੁੱਗੀ ਆ। ਠੀਕ ਆ ਜੀ, ਚਾਰ ਦੰਦ ਆ, ਬਹੁਤ ਸੋਹਣੀ ਵੈੜ ਆ ਜੀ।
ਬਸ ਬੇਟਾ ਹਲੋ, ਚਾਰ ਦੰਦ ਆ ਜੀ। ਹਾਂਜੀ ਹਾਂਜੀ।
ਵੇਖੋ ਵੀਰੇ, ਝੁੰਗੀ ਵੈੜ ਆ, ਚਾਰ ਦੰਦ ਆ, ਲੰਮੀ ਬੇਲ ਆ, ਥਣ ਥੁਣ ਮਈਆਂ ਵਾਲਾ ਆ ਗਿਆ ਵੀਰੋ।
ਬਸ ਬਸ ਬੇਟਾ। ਹਾਂਜੀ, ਸੀਲ ਠੰਡੀ ਨਹੀਂ ਭਾਈ, ਰੱਸੀ ਪਾਉਣ ਦੀ ਲੋੜ ਨਹੀਂ ਇਹਨੂੰ।
ਅੱਛਾ ਜੀ, ਠੀਕ ਆ ਜੀ।
ਹਾਂਜੀ ਹਾਂਜੀ। ਐਡੀ ਚੰਗੀ ਵੱਛੀ ਆ ਨਾ ਇਹ। ਦੁੱਧ ਇੱਕ ਵੱਛੀ ਕੋਈ 16 ਕਿਲੋ ਤਿਆਰ ਹੋਊਗਾ ਹੁਣ।
ਅੱਛਾ, 16 ਕਿਲੋ ਤਿਆਰ ਆ, 15 ਕਿਲੋ ਦੀ ਫੁੱਲ ਗਰੰਟੀ ਆ।
15 ਕਿਲੋ ਦੀ ਹਰ ਕੋਈ ਭਾਈ ਧਾਰ ਹੋਣਾ ਘਰ ਮਾਰੇ। 15 ਕਿਲੋ ਮੈਂ ਲੀਟਰਾਂ ਨਾਲ ਮਿਣ ਕੇ ਦੇਣਾ ਕਰੋ ਭਾਜੀ, ਭਾਵੇਂ ਕੋਈ ਤਿੰਨ ਟਾਈਮ ਤੁਰਿਆ ਹੋਵੇ।
ਕਿਆ ਬਾਤ ਆ। ਤਾਂ ਵੱਡੀ ਵੈੜ ਆ ਵੀਰੋ, ਲੰਮੀ ਬੇਲ ਆ, ਤਾਂ ਚਾਰ ਦੰਦ ਆ ਕਿਵੇਂ ਵੀਰੇ ਨੇ ਦੱਸੀ, ਤੇ ਥਣ ਥੁਣਾ ਚੰਗਾ ਸਪੈਸ਼ਲ ਲੱਗਿਆ, ਤਾਂ ਸੋਹਣੇ ਲੇਵੇ ਦੀ ਮਾਲਕ ਆ।
ਹਾਂਜੀ ਹਾਂਜੀ।
ਵੇਖੋ ਵੀਰੋ, ਲੇਵਾ ਲੂਆ ਚੰਗਾ ਘੈਂਟ ਲੱਗਿਆ, ਥਣ ਥੁਣ ਬੜਾ ਪਿਆਰਾ ਲੱਗਾ। ਹੁਣ 16 ਲੀਟਰ ਤਿਆਰ ਆ।
ਥੋੜਾ ਮੈਂ ਤਿਆਰ ਹੋਊਗਾ। ਹਾਂਜੀ ਹਾਂਜੀ। ਥੋੜਾ ਬੱਚੇ ਦਾ ਜਰਾ ਕਰਦੀ ਆ।
ਆ ਬੱਚੇ ਦਾ ਤੇ ਕਰਦੀ ਨਾ। ਬਿਲਕੁਲ ਬਿਲਕੁਲ, ਲੈ ਜਾਓ ਲੈ ਜਾਓ, ਇੱਕ ਵਾਰੀ ਲੰਮੀ ਤੋਰ ਦਿਓ, ਕੋਈ ਨਾ।
ਹਾਂਜੀ ਹਾਂਜੀ। ਬਸ ਬੇਟਾ। ਹਾਂਜੀ।
ਫਿਰ ਦੁੱਧ ਫਿਰ ਚੰਗਾ ਚਵਾਜੂ ਵੈੜ, ਪਹਿਲਾਂ ਨੀ ਚੰਗਾ ਚਵਾਜੂ ਆ, ਦੁੱਧ ਚੰਗਾ ਦੱਸਦੇ ਪਏ ਹੁਣ ਤੁਸੀਂ ਬੋਲਾ ਸਟਾਰਟਿੰਗ ਫਿਰ।
ਮੈਂ ਦੁੱਧ ਭਾਈ ਵੱਛੀ 20 ਕਿਲੋ ਕਰ ਜੂਗੀ ਜੇ ਪਹਿਲਣ ਪਹਿਲਣੀ। ਹਾਂਜੀ ਹਾਂਜੀ।
ਤਾਂ ਵੇਖੋ ਵੀਰੋ, ਸਟਾਰਟਿੰਗ ਆ ਹਜੇ, ਬੱਚੇ ਦਾ ਤੈਅ ਕਰਦੀ ਹਨਾ, ਪਹਿਲਾ ਸੂਆ ਨਾ,
ਹਾਂ, ਤੁਹਾਨੂੰ ਹਲ ਵੱਛੀ ਨੂੰ ਕਿਹੜਾ ਲਾਜਵਾਬ ਲੱਗਾ ਵਾ। ਹਾਂਜੀ, ਪਹਿਲਾ ਪਹਿਲਾ, ਮੂੰਹੋਂ ਚਾਰ ਦੰਦ।
ਚਾਰ ਦੰਦ ਦਾ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੋ, ਤੁਸੀਂ ਦੂਰੋਂ ਵੀ ਆਓਗੇ ਚੱਲ ਕੇ, ਤੁਸੀਂ ਵੈੜ ਨਹੀਂ ਛੱਡ ਕੇ ਜਾਂਦੇ, ਸੋਹਣੀ ਵੈੜ ਆ।
ਆਪਣੀ ਬੱਚਾ ਬੱਚਾ ਕਰ। ਹਾਂਜੀ ਹਾਂਜੀ।
ਤਾਂ ਪਹਿਲਾ ਹੀ ਸੂਆ,
ਫਿਰ ਸਿੰਘ ਭਾਜੀ ਵੇਲਾ ਕੁੰਡੀ ਵੱਜੀ ਜਾਂ ਝੁੰਗੇ ਕਰਮ ਵਾਲੀ ਹੁੰਦੀ ਆ।
ਹਾਂ ਕਰਮਾਂ ਵਾਲੇ, ਬਿਲਕੁਲ ਸੋਹਣੀ ਵੈੜ। ਮੇਨ ਗੱਲ ਹੁੰਦੀ ਵੀਰ ਜੀ ਥਣ ਭਾਂਡੇ ਦੀ, ਪਸ਼ੂ ਦੀ ਥਣ ਥੁਣ ਮਈਆਂ ਵਾਲਾ ਲੱਗਿਆ ਇਹਨੂੰ, ਤਾਂ ਸੋਹਣੀ ਵੈੜ ਆ, ਵੱਡੀ ਵੈੜ ਆ, ਤਾਂ ਦੁੱਧ ਚੰਗਾ ਚਵਾਜੂ।
ਬਸ ਜੀ ਬਸ ਭਾਜੀ। ਮੈਂ ਭਾਜੀ ਪੂਰੀ ਵੱਛੀ ਚੰਗੀ ਆ। ਹਾਂਜੀ ਹਾਂਜੀ। ਹਾਂ, ਤੁਹਾਨੂੰ ਹੱਲ ਭਾਈ ਕਿਹੜਾ ਚੰਗਾ ਲੱਗਾ ਵੱਛੀ ਨੂੰ। ਨਹੀਂ ਪਹਿਲਾਂ ਵੱਛੀ ਦਾ ਥਣ ਦਾ ਲਾਜਵਾਬ ਕੱਢਦੀ ਨਹੀਂ ਆ।
ਬਹੁਤ ਚੰਗੀ ਵੈੜ ਆ ਵੀਰੇ। ਹਾਂ ਨਹੀਂ, ਬਹੁਤ ਚੰਗੀ ਆ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੋ, ਲੰਮੀ ਬੇਲ, ਕੱਦ ਕਾਠ, ਜੇ ਥਣ ਲੇਵੇ ਦੀ ਗੱਲ ਕਰੀਏ, ਥਣ ਲੇਵਾ ਚੰਗਾ ਸਪੈਸ਼ਲ ਲੱਗਿਆ ਜੀ।
ਥੋੜੀ ਵੱਛੀ ਧੱਕ ਗਾਂ ਕਿਤੇ ਵੱਛੀ ਥੋੜੀ ਧੱਕ ਪਛਾਣ ਦੀ ਵੱਛੀ ਦੱਸ ਦਿੰਦੀ ਪਤਾ ਫਿਰ।
ਹਾਂਜੀ, ਇਹ ਨਾ ਸੋਹਣਾ ਲੇਵਾ ਲੱਗਿਆ ਬਈ।
ਹਾਂਜੀ ਹਾਂਜੀ ਹਾਂਜੀ।
ਤਾਂ ਹੁਣ ਇਸ ਟਾਈਮ 15 ਤੋਂ 16 ਲੀਟਰ ਆ ਵੀਰੇ, 15 ਲੀਟਰ,
ਵੇਖੋ ਮੈਂ 16 ਕਿਲੋ ਵੱਛੀ ਕੋ 15 ਕਿਲੋ ਦੀ ਗਰੰਟੀ ਤੇ ਵੱਛੀ ਭੇਜਾਂਗੇ।
15 ਲੀਟਰ ਦੀ ਗਾਰੰਟੀ ਫੁੱਲ ਆ।
ਹਾਂਜੀ, ਦਾ ਗੂਠਾ ਮੋਟਾ, ਏਡੀ ਮੋਟੀ ਧਾਰ ਆਊਗੀ ਵੱਛੀ ਦੀ।
ਹਾਂ ਨਹੀਂ, ਥਣ ਹੀ ਬੜਾ ਪਿਆਰਾ ਲੱਗਿਆ।
ਹਾਂਜੀ ਹਾਂਜੀ।
ਤਾਂ ਵੀਰੇ ਕਿਦਾਂ ਇਹਦੇ ਮੁੱਲ ਦੀ ਗੱਲ ਕਰ ਲਈਏ ਤਾਂ ਕਿੰਨੇ ਦੀ ਵੈੜ ਦੇਣੀ?
ਮੈਂ ਤਾਂ ਨਾ ਕਰਦੇ 55,000 ਇਹਦਾ।
ਇਹ ਠੀਕ ਆ।
ਹਾਂਜੀ, ਜਾਇਜ਼ ਆ?
ਨਹੀਂ, ਜਾਇਜ਼ ਆ, ਜਾਇਜ਼ ਆ ਵੀਰੇ, 55,000 ਠੀਕ ਆ, ਕਰ ਦਿਓ ਵਿੱਚੋਂ ਮਾਨਤਾਨ।
ਦੱਸੋ ਫਿਰ ਭਾਈ, ਦੱਸੋ। ਨਹੀਂ, ਤੁਸੀਂ ਦੱਸਣਾ ਭਾਜੀ।
ਹਾਂ ਨਾ ਕਰਦੀ ਇੱਕ ਹੀ ਗੱਲ, ਪੂਰੇ 50 ਦੀ ਵੀਰੇ ਫਿਰ ਜਾਣ ਦੇ।
ਹਾਂ, ਨਹੀਂ, 2000 ਛੋੜ।
48 ਦੀ,
ਹਾਂਜੀ, ਹੋਰ ਕੰਮ ਮਾਨਤਾਨ ਕਰਾ ਲਓ।
ਇੱਕ ਹੋਰ।
47 ਫਿਰ ਜਾਣ ਦਾ।
47 ਦੀ ਜੱਸ ਨੂੰ ਵਛੀ 45,000 ਦੀ ਦੇਣੀ ਆ, 45,000 ਦੀ ਵਛੀ ਦੇਣੀ ਆ।
ਇਹ 45,000 ਦੀ, ਕਿਆ ਬਾਤ ਹੈ ਜੀ।
ਵੇਖੋ ਵਛੀ ਵਿਖਾ ਲਓ, ਬੇਲ ਵੇਖੋ ਕਿੱਡੀ ਲੰਮੀ ਵਛੀ ਦੀ।
ਵੇਖੋ ਵੀਰੋ, 15 ਲੀਟਰ ਸਟਾਰਟਿੰਗ ਕਿਵੇਂ ਵੀਰੇ ਨੇ ਦੱਸਿਆ, ਥਣ ਬੜਾ ਸਪੈਸ਼ਲ ਆ, ਵੱਡੀ ਵੈੜ ਆ।
ਦੁੱਧ ਵਛੀ 20 ਕਿਲੋ ਕਰ ਦੂਗਾ, ਸੇਵਾ ਕਰੇ।
ਤਾਂ ਬਾਕੀ ਵੀਰਿਓ ਦੁੱਧ ਨਾਲ ਤੁਹਾਡੇ ਪਾਈ ਦਾ ਜੀ, ਦੁੱਧ ਤੁਹਾਡੀ ਸੇਵਾ ਦਾ, ਖੁੱਲੇ ਲੇਵੇ ਦੀ ਮਾਲਕ ਆ, ਥਣ ਬੜਾ ਪਿਆਰਾ ਲੱਗਿਆ, ਰੇਟ ਬਿਲਕੁਲ ਜਾਇਜ਼ ਕੀਤਾ 45,000 ਦੀ।
ਬਸ ਜੀ ਬਸ, ਬੱਚਾ ਵਿਖਾ ਲਓ। ਹਾਂਜੀ ਹਾਂ, 45,000 ਦੇ ਵਿੱਚ।
ਕੋਈ 65-60 ਵਾਲਾ ਮੁੱਲ ਨਹੀਂ ਵੀਰਿਓ, ਰੇਟ ਜਮਾਂ ਹੀ ਜਾਇਜ਼ ਆ। ਤੁਸੀਂ ਆਓਗੇ ਇੱਥੇ ਚੱਲ ਕੇ ਵੀ ਤੁਸੀਂ ਮੁੜ ਕੇ ਨਹੀਂ ਜਾਂਦੇ ਵੈੜ ਤੋਂ, ਸੋਹਣੀ ਵੈੜ ਆ ਜੀ, ਬਹੁਤ ਚੰਗੀ ਵੈੜ ਆ ਵੀਰੇ।
ਹਾਂਜੀ ਹਾਂਜੀ, ਥਾਂ ਤੁਹਾਨੂੰ ਵਿਖਾ ਲਓ ਕਿੱਡਾ ਚੰਗਾ ਲੱਗਾ ਵਛੀ ਨੂੰ। ਹਾਂਜੀ ਹਾਂਜੀ,
ਹਾਂ ਚੰਗੀ ਵੈੜ ਆ ਵੀਰੇ, 45,000 ਦੀ ਵੀ ਸਿਰਫ।
45,000।
ਤਾਂ ਵੀਰੇ ਸਾਰਾ ਸੂਆ ਚੋਗੇ ਫਿਰ ਤੋਂ 35-40 ਹਜ਼ਾਰ ਦੀ ਹਨਾ।
ਹਾਂਜੀ ਹਾਂਜੀ, ਫਿਰ ਆ ਬਈ ਉਮਰ ਨਿਆਣੀ ਆ, ਬੱਚਾ ਆਏ ਤੇ ਚਾਰ ਦੰਦ ਆ, ਹੈਡ ਹੂਡ ਹੋਇਆ, ਵੇਖੋ ਕੱਦ ਵਛਨ ਕੱਢੀ ਨਾ ਕਿੱਡਾ।
ਨਹੀਂ ਰੇਟ ਜਾਇਜ਼ ਆ ਤੇਰਾ, ਸੋਹਣਾ ਰੇਟ ਆ। ਹਾਂ ਇਹ ਬੱਚਾ ਵੱਡੀ ਵੈੜ ਆ ਫਿਰ। ਹਾਂ ਦੁੱਧ ਵੀ ਤਾਂ ਵੀਰੇ ਕੱਦ ਵਜਨ ਨੇ ਕੱਢਣਾ, ਹੁਣ ਕੱਦ ਵਜਨ ਹੈਗਾ ਦਾ ਦੁੱਧ ਇੰਨਾ, ਥਣ ਸਪੈਸ਼ਲ ਆ।
ਬਸ ਬਸ ਭਾਜੀ, ਬਸ ਜੀ ਬਸ। ਹਾਂਜੀ ਹਾਂਜੀ,
ਤਾਂ ਵੀਰੇ ਉਹ ਫੋਨ ਤੁਸੀਂ ਜ਼ਰੂਰ ਲਾ ਲਿਓ, 45 ਚੋਂ ਵੀਰ ਛੋਟ ਛੱਪਾ ਵੀ ਤੁਹਾਨੂੰ ਕਰ ਦੂ।
ਕਰ ਦੂੰ, ਕਰਦਾ ਮੰਨ ਦੇਣ ਵੀਰ।
ਠੀਕ ਆ ਜੀ। ਹਾਂ ਵੀਰੇ ਦੂਜੇ ਨੰਬਰ ਤੇ ਆ ਗਈ।
ਇਹ ਵੀਰ ਹੁਣੇ ਚਾਚਾ ਲੈ ਗਿਆ, ਚੋ ਕੇ ਆਈ ਵੈੜ ਹੁਣੇ।
ਅੱਛਾ ਚੋ ਕੇ ਆਈ ਆ,
ਦੁੱਧ ਕਹੂਗਾ 10 ਕਿਲੋ, 9 ਕਿਲੋ ਦੀ ਗਰੰਟੀ ਤੇ ਭੇਜਾਂਗੇ।
9 ਕਿਲੋਆਂ ਦੀ ਗਰੰਟੀ ਤੇ।
ਅਸੀਂ ਮੈਂ 10ਵਾਂ ਦਿਨ ਸੂਈ ਨੂੰ ਹੋ ਗਿਆ ਜੀ, ਹੁਣੇ ਚਾਚਾ ਚੋ ਕੇ ਆਈ ਜੇ।
ਤਾਂ ਠੀਕ ਆ ਜੀ, ਚੋ ਕੇ ਆਈ ਆ।
ਹਾਂਜੀ ਹਾਂਜੀ, ਬੱਚਾ ਇਹਦਾ ਵੀ ਇਹ ਜਰਸੀ ਦਾ ਬੱਚਾ ਜੀ,
ਠੀਕ ਆ ਜੀ। ਇਹਨੇ ਬੱਚਾ ਕੀ ਪਾਇਆ ਵੀਰੇ? ਬੱਚਾ ਆ ਗਿਆ। ਤਾਂ ਵੇਖੋ ਵੀਰੇ ਉਹ ਵੀਰ ਕਹਿੰਦਾ 9 ਕਿਲੋ ਦੁੱਧ ਆ ਹੁਣ, 9 ਕਿਲੋ ਤਿਆਰ ਆ।
9 ਕਿਲੋ ਤਿਆਰ ਹੋਊਗਾ ਵੀਰੇ।
ਤਾਂ ਥਣ ਥੁਣ ਇਹਨੂੰ ਵੀ ਚੰਗਾ ਲੱਗਿਆ।
ਜਿਹੜੇ ਕਹੀ ਜਾਂਦੇ ਆ ਐਰ ਸ਼ਹਿਰ ਸਾਹੀਵਾਲ ਕ੍ਰੋਸ ਆ ਤੇ ਠੰਡੀ ਸੀਲ, ਏਦਾਂ ਭਾਵੇਂ ਬੈਠੇ ਰਹੋ।
ਹਾਂ ਥਣ ਚੰਗਾ ਲੱਗਿਆ, ਲੈ ਜਾਓ।
ਹਾਂਜੀ ਹਾਂਜੀ,
ਫੈਂਟ ਫੂੰਟ ਚੰਗੀ ਆਉਂਦੀ ਇਹਦੀ।
ਮੈਂ ਚੰਗੀ ਚੰਗੀ ਫੈਂਟ ਵਾਲੀ ਭਾਜੀ ਇਹ ਲਗਾ।
ਠੀਕ ਹੈ, ਲੈ ਆਓ ਜੀ। ਤਾਂ ਬਾਕੀ ਵੀਰੋ ਕਿਵੇਂ ਚੋ ਕੇ ਆਈ ਆ, ਕੋਈ WhatsApp ਤੇ ਵੀ ਵੀਡੀਓ ਮੰਗਾ ਸਕਦਾ ਵੀਰੇ ਕੋਲ ਬਣੀ ਬੁਣੀ ਦੀ, ਹਨਾ ਵੀਰੇ?
ਬਸ ਬਸ ਭਾਈ, ਬਣੀ ਬਣੀ ਸਾਰੀ।
ਤਾਂ WhatsApp ਤੇ ਵੀਰੇ ਤੁਸੀਂ ਵੀਡੀਓ ਮੰਗਾ ਸਕਦੇ ਜੋ, ਤਾਂ ਤੁਹਾਨੂੰ ਵੀਰਾ ਸੈਂਡ ਕਰ ਦੂਗਾ।
ਹਾਂਜੀ,
ਤੇ ਬੱਚਾ ਇਹਨੇ ਪਾਲਿਆ, ਬੱਚਾ ਹੈ, ਠੀਕ ਹੈ ਜੀ।
ਬੱਚਾ ਨਾ ਭਾਜੀ। ਹਾਂਜੀ ਹਾਂਜੀ ਹਾਂਜੀ, ਫਿਰ ਸੀਲ ਸੂਲ ਕਰਮ ਵਾਲੀ ਬੜੀ ਜੇ।
ਅੱਛਾ ਸੀਲ ਕਾਫੀ ਹੈ,
ਹਾਂ ਵੇਖੋ, ਐਰ ਸ਼ਹਿਰ ਨਾ ਸਾਹੀਵਾਲ ਦਾ ਕ੍ਰੋਸ ਆ, ਦੁੱਧ ਮੇਰਾ ਮਈਆਂ ਤੋਂ ਪਰਾਂ ਹੋਊਗਾ।
ਠੀਕ ਠੀਕ ਹੈ ਜੀ। ਮੁੱਲ ਵੀਰੇ ਇਹਦਾ
ਕਰ ਲਈ ਤਾਂ 32,000।
ਕਰ ਦਿਓ ਮਾਨਤਾਨ, ਦੋ ਛੱਡੋ 30 ਦੀ, ਪੂਰੇ 26,000 ਦੀ।
ਤੁਸੀਂ ਦੱਸਣਾ ਭਾਜੀ। 28 ਦੀ, ਪੂਰੇ 25,000 ਦੀ, 25,000 ਯਾਰ ਹੋਰ ਛੋੜ, 24,000 ਦੀ ਗਾਂ ਦੇ ਦਾਂਗੇ, 24,000 ਦੀ।
ਹਾਂ <laughs> ਠੀਕ ਹੈ। ਕੋਈ ਫੋਨ? ਅੱਛਾ ਜੀ, 24,000 ਦੀ, ਠੀਕ ਹੈ। ਥੋੜ੍ਹੀ ਜਿਹੀ ਚਲੋ
ਨਿੱਕੇ ਨੂੰ ਪੁੱਛ ਲਓ ਹੋਰ ਕਰਨੀ ਆ ਤੇ
23,000 ਦੀ।
23,000 ਦੀ ਜੀ,
ਹਾਂਜੀ।
23,000 ਦੀ ਗਾਂ ਦੇ ਦਾਂਗੇ।
ਕਿਆ ਬਾਤ ਹੈ ਜੀ। ਵੇਖੋ ਵੀਰੇ 23,000 ਦੀ ਹੋ ਜੂ। ਥਣ ਥੁਣ ਚੰਗਾ ਲੱਗਿਆ, ਸਾਹਮਣ ਵਾਲੀ ਥੋੜ੍ਹੀ ਹੈ ਨਾ ਵੀਰੇ।
ਮੈਂ ਸਾਂਭਣ ਵਾਲੀ ਦੁੱਧ ਵਿੱਚ 9-10 ਕਿਲੋ ਆਇਆ ਤਿਆਰ ਆ।
ਹੁਣ 9 ਕਿਲੋ ਤਿਆਰ ਆ।
ਹਾਂਜੀ ਹਾਂਜੀ, ਫਿਰ ਰੱਸੀ ਪਾਉਣ ਦੀ ਲੋੜ ਨਹੀਂ ਇਹਨੂੰ, ਦੋਵਾਂ ਨੂੰ ਲੋੜ ਨਹੀਂ ਆ।
ਤਾਂ ਵੇਖੋ ਵੀਰੇ ਰੱਸੀ ਦੀ ਕੋਈ ਲੋੜ ਨਹੀਂ। ਠੀਕ ਆ ਜੀ, ਬਿਨਾਂ ਮੰਗੇ ਤੋਂ ਆ।
ਹਾਂਜੀ ਹਾਂਜੀ, ਬਿਨਾਂ ਮੰਗੇ ਤੋਂ।
ਤਾਂ ਵੇਖੋ ਵੀਰੇ 9 ਲੀਟਰ ਦੁੱਧ ਆ, 23,000 ਦੀ ਵੀਰ ਕਹਿੰਦਾ ਹੋ ਜੂ। ਥਣ ਥੁਣ ਇਹਨੂੰ ਚੰਗਾ ਲੱਗਿਆ, ਫੋਨ ਤੁਸੀਂ ਜ਼ਰੂਰ ਵੀਰ ਨੂੰ ਲਾ ਲਿਓ। ਬਾਕੀ 9 ਲੀਟਰ ਦੁੱਧ ਤਿਆਰ ਆ, ਤਾਂ ਚੰਗੀ ਬਣਦੀ ਆ।
ਹਾਂਜੀ, ਸ਼ਾਮ ਨੂੰ ਬਣਦੀ ਬੁਣਦੀ ਚੰਗੀ ਆ। ਹਾਂਜੀ, ਜਿੰਨਾ ਢਿੱਲਾ ਨਾ ਸ਼ਾਮ ਨੂੰ ਸਾਰੀਆਂ ਕੱਢ ਦਿੰਦੀ ਕਰਮਾਂ ਵਾਲੀ।
ਹਾਂਜੀ ਠੀਕ ਆ ਜੀ।
ਹਾਂਜੀ ਹਾਂਜੀ,
ਤਾਂ ਵੇਖੋ ਵੀਰਿਓ ਬਾਕੀ ਦੋ ਵੈੜਾਂ ਨੇ ਵੀਰੇ ਕੋਲੇ, ਰੇਟ ਬਿਲਕੁਲ ਨੋਰਮਲ ਆ, 23,000, ਇੱਕ ਦਾ 45,000।
ਬਸ ਜੀ ਬਸ।
ਤਾਂ ਬਾਕੀ ਵੀਰੇ ਜੋ ਵੀ ਤੁਸੀਂ ਚਵਾਈ ਚੂਈ ਆਪ ਦੀ ਕਰਨੀ ਹਨਾ, ਉਹ ਤੁਹਾਡੀ ਆਪਣੀ ਜ਼ਿੰਮੇਵਾਰੀ ਆ।
ਹਾਂ
ਤਾਂ ਰੇਟ ਵੀਰੇ ਦੇ ਜਾਇਜ਼ ਆ, ਫੋਨ ਤੁਸੀਂ ਵੀਰ ਨੂੰ ਜ਼ਰੂਰ ਲਾ ਲਿਓ। ਚੁੰਗੀ ਵੈੜ ਦੀ ਵੀ ਗੱਲ ਕਰੀਏ, ਚੰਗੀ ਟੋਪ ਕਲਾਸ ਵੈੜ ਆ, ਖੁੱਲੇ ਲੇਵੇ ਵਾਲੀ ਆ ਵੀਰਿਓ।
ਤਾਂ ਰੇਟ ਵੀਰ ਦੇ ਹਰੇਕ ਵੀਡੀਓ 'ਚ ਬਿਲਕੁਲ ਜਾਇਜ਼ ਹੁੰਦੇ ਆ।
ਹਾਂਜੀ ਹਾਂਜੀ।
ਤਾਂ ਸੋਹਣੀ ਵੈੜ ਆ, ਕੱਦ ਕਾਠ ਵਾਲੀ ਆ ਵੈੜ।
ਪੂਰੇ ਭਾਜੀ ਐਨ ਵੇਖੋ, ਐਨ ਪੂਰਾ ਲੱਕ ਤੱਕ ਕਢਾਉਂਦੀ ਵਿੱਚ।
ਬਿਲਕੁਲ ਬਿਲਕੁਲ। ਤਾਂ ਬਾਕੀ ਵੀਰਾਂ ਨੂੰ ਇਹੋ ਬੇਨਤੀ ਹੈ ਕਿ ਵੀਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਜਿਨ੍ਹਾਂ ਵੀਰਾਂ ਨਹੀਂ ਕੀਤਾ, ਜੋ ਉਹਨਾਂ ਨੂੰ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਵਿਖਾਲੀ ਜਾਵੇ।
ਹਾਂਜੀ ਹਾਂਜੀ।
ਐਡਰੈਸ ਵੀਰੇ ਬੋਲੀ ਆਪਣਾ, ਪਿੰਡ ਦੱਸੀ।
ਭਾਜੀ ਆਪਣਾ ਪਿੰਡ ਬਡਾਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਨਾਮ ਆਪਣਾ ਦਿਲਪ੍ਰੀਤ ਸਿੰਘ, ਮੋਬਾਈਲ ਨੰਬਰ 9501082530 ਤੇ WhatsApp ਚੱਲਦਾ ਜੀ।
ਹਾਂਜੀ, ਠੀਕ ਹੈ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।